ਮੇਰੇ ਨਾਲ ਹੈ ਜੀ ਉਹ ਸ਼ਖਸੀਅਤ ਜੋ ਕਿ ਅਕਸਰ ਹੀ ਪੰਜਾਬ ਦੇ ਹਰ ਮੁੱਦੇ ਤੇ ਬੜੀ ਹੀ ਬੇਬਾਕੀ ਦੇ ਨਾਲ, ਬੜੀ ਹੀ ਸੂਝ-ਬੂਝ ਦੇ ਨਾਲ ਆਪਣੀ ਹਰ ਗੱਲ ਜਿਹੜੀ ਹੈ ਸਾਹਮਣੇ ਰੱਖਦੇ ਨੇ। ਮੈਂ ਗੱਲ ਕਰ ਰਹੀ ਹਾਂ ਬਰਜਿੰਦਰ ਸਿੰਘ ਜੀ ਦੀ। ਬਰਜਿੰਦਰ ਸਿੰਘ ਪਰਵਾਨਾ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਸਾਨੂੰ ਦਿੱਤਾ।
ਧੰਨਵਾਦ। ਧੰਨਵਾਦ ਭੈਣ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਰ, ਅੱਜ ਸਪੈਸ਼ਲੀ ਇੱਥੇ ਪ੍ਰੀਮੀਅਰ ਤੇ ਪਹੁੰਚੇ ਹੋ। ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਇਹ ਸਾਡੇ ਬਹੁਤ ਘੱਟ ਬਣਦੀਆਂ ਨੇ, ਅਗਰ ਬਣਦੀਆਂ ਵੀ ਹੈ ਤਾਂ ਫਿਰ ਕਈ ਵਾਰ ਕੀ ਹੁੰਦਾ ਹੈ ਕਿ ਆਡੀਅੰਸ ਵੱਲੋਂ ਰਿਸਪੌਂਸ ਨਹੀਂ ਆਉਂਦਾ। ਤਾਂ ਕੀ ਲੱਗਦਾ ਹੈ ਕਿ ਇਸ ਫਿਲਮ ਨੂੰ ਲੋਕ ਜਿਹੜੇ ਨੇ ਉਹਨਾਂ ਸਪੋਰਟ ਕਰਨਗੇ ਤਾਂ ਕਿ ਅੱਗੇ ਵੀ ਇਸ ਤਰ੍ਹਾਂ ਦੀਆਂ ਮੂਵੀਜ਼ ਬਣਨ?
ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਪਹਿਲਾਂ ਤਾਂ ਫਿਲਮਾਂ, ਮੈਂ ਚਾਹੁੰਦਾ ਵੀ ਸਾਡੇ ਹਿਸਟਰੀ ਦੇ ਵਿੱਚ ਬੜੇ ਇੱਦਾਂ ਦੇ ਟੌਪਿਕ ਨੇ, ਬੜੇ ਇੱਦਾਂ ਦੇ ਪੁਆਇੰਟ ਨੇ ਜਿਨ੍ਹਾਂ ਉੱਪਰ ਅਸੀਂ ਕੰਮ ਕਰ ਸਕਦੇ ਹਾਂ।
ਹਾਂਜੀ।
ਹੁਣ ਉਹਨਾਂ ਵਿੱਚ ਸਾਡਾ ਰਿਲੀਜਨ ਪੱਖ ਵੀ ਜਿਹੜਾ ਸਤਿਕਾਰ ਦਾ ਵੀ, ਉਹ ਵੀ ਕਵਰ ਰਹਿ ਜਾਂਦਾ। ਸੋ ਇੱਦਾਂ ਦੀਆਂ ਬਹੁਤ ਸਟੋਰੀਆਂ ਨੇ, ਸੋ ਉਹਨਾਂ 'ਤੇ ਕੰਮ ਕਰਨਾ ਚਾਹੀਦਾ। ਜਿਹੜੀ ਗੱਲ ਰਹੀ ਲੋਕਾਂ ਦੇ ਹੁੰਗਾਰੇ ਦੀ, ਦੇਖੋ ਚੰਗੀ ਚੀਜ਼ ਹੋਏਗੀ ਨਾ ਤੇ ਉਹ ਮਤਲਬ ਜੇ ਤੁਹਾਡੇ ਕੋਲ ਸੌਦਾ ਚੰਗਾ ਤੇ ਤੁਹਾਨੂੰ ਕਿਸੇ ਨੂੰ ਆਵਾਜ਼ ਨਹੀਂ ਮਾਰਨੀ ਪੈਣੀ, ਲੋਕ ਤੁਹਾਡੇ ਕੋਲ ਆਪ ਆਉਣਗੇ ਖਰੀਦਣ ਵਾਸਤੇ।
ਹਾਂਜੀ।
ਇਸ ਤਰ੍ਹਾਂ ਜੇ ਤੁਹਾਡਾ ਕੰਸੈਪਟ ਚੰਗਾ, ਸਭ ਤੋਂ ਵੱਡੀ ਗੱਲ ਸਟੋਰੀ ਤਾਂ ਹੈ, ਕਲਾਕਾਰਾਂ ਦਾ ਕੀ ਉਹਦੇ 'ਚ ਐਕਟ ਕੀ ਹੈ, ਉਹਨਾਂ ਦਾ ਫੇਸ ਇੰਪ੍ਰੈਸ਼ਨ, ਉਹਨਾਂ ਦਾ ਮਿਹਨਤ ਕਿੰਨੀ ਕੁ ਹੈ, ਉਸ ਕਰੈਕਟਰ ਨੂੰ ਲੈ ਕੇ ਉਹ ਕਿੰਨਾ ਕੁ ਵਰਕ ਕਰ ਰਹੇ, ਇਹ ਵੀ ਬੜੀ ਵੱਡੀ।
ਹਾਂਜੀ।
ਜਿਵੇਂ ਮਸਤਾਨੇ ਮੂਵੀ ਆਈ ਸੀ, ਬਹੁਤ ਸੋਹਣਾ ਬਖੂਬੀ ਕੰਮ ਕੀਤਾ ਸੀ।
ਹਾਂਜੀ।
ਬੀਬੀ ਰਜਨੀ ਮੂਵੀ, ਮੈਂ ਸੰਗਤ ਨੂੰ ਕਹਿਣਾ ਚਾਹਾਂਗਾ ਬੀਬੀ ਰਜਨੀ ਮੂਵੀ ਵੇਖ ਕੇ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋਇਆ ਵੀ ਉਹ ਮਸਤਾਨੇ ਮੂਵੀ ਤੋਂ ਵੀ ਕਿਤੇ ਉੱਪਰ ਦਾ ਕੰਸੈਪਟ ਉਹ ਮੂਵੀ ਦੇਖ ਕੇ ਮੈਨੂੰ ਲੱਗਿਆ।
ਹਾਂਜੀ।
ਸੋ ਇੱਦਾਂ ਦੀ ਮੂਵੀਆਂ ਜੇਕਰ ਸਾਡੇ ਬੱਚੇ ਵੇਖਣਗੇ, ਸਟੋਰੀਆਂ ਵੇਖਣਗੇ, ਬਿਲਕੁਲ ਉਹਨਾਂ ਅੰਦਰ ਪਿਆਰ, ਜਿਵੇਂ ਹੁਣ ਬੀਬੀ ਰਜਨੀ ਮੂਵੀ ਸਬਰ ਸੰਤੋਖ ਭਰੋਸਾ, ਮਸਤਾਨੇ ਵੇਖੀ ਤੇ ਬੱਚਿਆਂ ਨੂੰ ਪਤਾ ਲੱਗਾ ਵੀ ਅਰਦਾਸ ਵਿੱਚ ਵਾਕਈ ਅਰਦਾਸ ਕੀਤੀ, ਨਕਲੀ ਸੀ, ਅਰਦਾਸ ਅਸਲੀ ਸੀ, ਕੀ ਹੋਇਆ।
ਹਾਂਜੀ।
ਸੋ ਇੱਦਾਂ ਹੀ ਆ ਵੀਰ gippy grewal ਹਰਾਂ ਦਾ ਇਹ ਬੜਾ ਵਧੀਆ ਉਪਰਾਲਾ ਹੈ ਤੇ ਅਸੀਂ ਅਰਦਾਸ ਕਰਦੇ ਹਾਂ, ਉਹਨੂੰ ਵੇਖਣ ਚੱਲੇ ਹਾਂ। ਵੇਖਣ ਤੋਂ ਬਾਅਦ ਇਹਦੇ ਨੈਗੇਟਿਵ ਪੋਜ਼ੀਟਿਵ ਜੋ ਵੀ ਵਿਊਜ਼ ਹੋਣਗੇ ਅਸੀਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਕੇ ਜਾਵਾਂਗੇ। ਬਾਕੀ ਇੱਦਾਂ ਦੇ ਕੰਸੈਪਟ ਹੋਣੇ ਚਾਹੀਦੇ ਨੇ। ਪਰ ਇੱਕ ਇਹ ਵੀ ਗੱਲ ਕਲੀਅਰ ਹੈ, ਪੰਜਾਬੀ ਸਿਨੇਮਾ ਨੂੰ ਵੀ ਸ਼ਾਇਦ ਇਹ ਗੱਲ ਕਲੀਅਰ ਹੋ ਚੁੱਕੀ ਹੈ ਵੀ ਜੇ ਅੱਜ ਦੇ ਸਮੇਂ 'ਚ ਪੰਜਾਬੀ ਮੂਵੀ ਕੋਈ ਵੀ ਸੁਪਰ ਡੂਪਰ ਗਈ ਹੈ, ਉਹ ਧਾਰਮਿਕ ਮੂਵੀ ਹੀ ਗਈ ਹੈ।
ਹਾਂਜੀ।
ਹੋਰ ਜਿੰਨੀਆਂ ਮੂਵੀਆਂ ਨੇ ਬਲੋਕਬਸਟਰ 'ਤੇ ਜਿੰਨੀਆਂ ਵੀ ਆਈਆਂ ਨੇ ਸੁਪਰ ਡੂਪਰ ਆਪਣੇ ਵੱਲੋਂ ਹੁੰਦੀਆਂ ਨੇ, ਪਰ ਕਿਸੇ ਵੀ ਫਿਲਮ ਨੇ ਬੇਤੋੜ ਜਿਹਨੂੰ ਕਹਿ ਦਈਏ ਵੀ ਕਮਾਈ ਕੀਤੀ ਹੈ, ਉਹ ਧਾਰਮਿਕ ਫਿਲਮਾਂ ਨੇ ਕੀਤੀ ਜੀ।
ਜੀ। ਜੇ ਅਸੀਂ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਅਕਸਰ ਹੀ ਆਪਣੀ ਹਰ ਮੁੱਦੇ ਦੇ ਉੱਤੇ ਜਿਹੜੀ ਆ ਆਪਣੀ ਗੱਲ ਬੇਬਾਕ ਹੋ ਕੇ ਰੱਖਦੇ ਹੋ, ਤਾਂ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਵੀਡੀਓਜ਼ ਸ਼ੇਅਰ ਕਰਦੇ ਹੋ, ਅਗਰ ਯੂਥ ਦੀ ਮੈਂ ਗੱਲ ਕਰਾਂ ਤਾਂ ਯੂਥ ਅੱਜ ਕੱਲ੍ਹ ਦੋ, ਜੇ ਮੈਂ ਕਹਾਂ ਦੋ ਪੱਖ ਦੇ ਵਿੱਚ ਡਿਵਾਈਡ ਹੋ ਚੁੱਕਾ ਹੈ। ਇੱਕ ਉਹ ਆ ਜਿਹੜਾ ਸਹੀ ਸੇਧ 'ਤੇ ਚੱਲ ਰਿਹਾ, ਪਰ ਇੱਕ ਉਹ ਆ ਜਿਹੜਾ ਬਿਲਕੁਲ ਹੀ ਆਪਣੇ ਜਿਹੜੀ ਹੈ ਰਾਹ ਤੋਂ ਜਿਹੜਾ ਹੈ ਅਣਜਾਣ ਹੋ ਚੁੱਕਾ ਹੈ। ਤਾਂ ਉਹਨਾਂ ਲਈ ਕੀ ਸੰਦੇਸ਼ ਤੁਸੀਂ ਦੇਣਾ ਚਾਹੋਗੇ?
ਯੂਥ ਦੇਖੋ ਜਿਹੜਾ ਰਾਹ ਤੋਂ ਪਰੇ ਹੋ ਚੁੱਕਿਆ, ਵੱਡਾ ਰੀਜ਼ਨ ਤਾਂ ਇਹੀ ਹੈ ਵੀ ਅਸੀਂ ਸਾਡੇ ਜਿਹੜੀ ਰੂਟਸ ਨੇ ਅਸੀਂ ਉਹਨਾਂ ਦੇ ਨਾਲੋਂ ਦੂਰ ਹੋ ਚੁੱਕੇ ਹਾਂ।
ਸਾਡੀ ਜਿਹੜਾ ਸਿੱਖ ਇਤਿਹਾਸ ਹੈ, ਸਾਨੂੰ ਨਾ ਸ਼ੌਂਕ ਨਹੀਂ ਰਹਿ ਗਿਆ ਕਿਤਾਬਾਂ ਪੜ੍ਹਨ ਦਾ, ਅਸੀਂ ਮੋਬਾਈਲਾਂ 'ਤੇ ਰਹਿ ਗਏ। ਮੋਬਾਈਲ ਕੀ ਹੈ, ਜਦੋਂ ਮੋਬਾਈਲ ਵੇਖਦੇ ਹੁੰਦੇ ਹਾਂ, ਕੋਈ ਮੈਸੇਜ ਆ ਗਿਆ ਉਹ ਵੇਖਣ ਲੱਗ ਗਏ ਤੇ ਜਿਹੜੇ ਚੀਜ਼ ਪੜ੍ਹਦੇ ਛੱਡਤੀ, ਕੋਈ ਰੀਲ ਦੇਖਣ ਲੱਗ ਗਏ ਉਹਦੇ 'ਤੇ ਦਿਲ ਲੱਗ ਗਿਆ। ਪਰ ਜਦੋਂ ਅਸੀਂ ਬੁੱਕਸ ਹੱਥ 'ਚ ਫੜ ਕੇ ਬੁੱਕਸ ਪੜ੍ਹਾਂਗੇ, ਸਾਡਾ ਧਿਆਨ ਬੁੱਕ 'ਤੇ ਹੀ ਰਹੇਗਾ। ਸੋ ਮੈਂ ਆਪਣੇ ਵੱਲੋਂ ਯੂਥ ਨੂੰ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ ਵੀ ਕਿਤਾਬਾਂ ਦੇ ਨਾਲ ਪਿਆਰ ਪਾਓ, ਕਿਤਾਬਾਂ ਨੂੰ ਪੜ੍ਹਨਾ ਸ਼ੁਰੂ ਕਰੋ, ਤੁਹਾਨੂੰ ਆਪਣੇ ਮਾਣ ਮੱਤੇ ਇਤਿਹਾਸ ਦੇ ਉੱਪਰ ਤੁਹਾਨੂੰ ਵੀ ਮਾਣ ਮਹਿਸੂਸ ਹੋਵੇਗਾ। ਤੇ ਜਦੋਂ ਬੰਦਾ ਫਿਰ ਪੜ੍ਹਦਾ ਤੇ ਆਪਣੇ ਅੰਦਰ ਉਸ ਚੀਜ਼ ਨੂੰ ਅੰਦਰ ਲੈ ਕੇ ਜਾਂਦਾ ਤੇ ਸੁਭਾਵਿਕ ਉਹ ਚੇਂਜ ਹੋ ਜਾਂਦਾ। ਤੇ ਬਾਕੀ ਪੰਜਾਬ ਨੂੰ ਇਸ ਸਮੇਂ ਜ਼ਿਆਦਾ ਨਸ਼ੇ ਨੇ ਨੁਕਸਾਨ ਜਿਹੜਾ ਜ਼ਿਆਦਾ ਕੀਤਾ ਹੋਇਆ। ਸੈਕਿੰਡ ਜਿਹੜਾ ਜਨਰੇਸ਼ਨ ਬਾਹਰ ਜਾ ਰਹੀ ਹੈ, ਉਹ ਵੀ ਤਾਂ ਦੇਖੋ ਬਾਹਰ ਤਾਂ ਹੀ ਜਾਂਦੇ ਨੇ ਜਿੱਥੇ ਸਕੋਪ ਹੀ ਨਹੀਂ ਹੈ।
ਹਾਂਜੀ
ਹੁਣ ਪੜ੍ਹਾਈ ਤਾਂ ਕਰਦੇ ਪਏ ਨੇ, ਇੰਜੀਨੀਅਰਿੰਗ ਕਰਦੇ ਪਏ ਨੇ ਲੱਖਾਂ ਲਾ ਕੇ, ਨੌਕਰੀ ਕਰਨ ਜਾਣਾ ਪੈਂਦਾ ਹੈਦਰਾਬਾਦ, ਨੌਕਰੀ ਕਰਨ ਜਾਣਾ ਪੈਂਦਾ ਉਹਨਾਂ ਨੂੰ ਬੰਬੇ, ਨੌਕਰੀ ਕਰਨ ਜਾਣਾ ਪੈਂਦਾ ਸੂਰਤ। ਜੇ ਸਕਿੱਲ ਇੱਥੇ ਜੇਕਰ ਓਪਰਚੁਨਿਟੀ ਹੋਏਗੀ ਤੇ ਬਾਹਰ ਕਿਉਂ ਜਾਣਗੇ? ਉਹ ਕਹਿੰਦੇ ਜੇ ਹੈਦਰਾਬਾਦ ਹੀ ਜਾਣਾ ਤੇ ਫਿਰ ਆਸਟ੍ਰੇਲੀਆ ਕਿਹੜਾ ਮਾੜਾ, ਕੈਨੇਡਾ ਕਿਹੜਾ ਮਾੜਾ।
ਹਾਂ
ਸੋ ਇਸ ਕਰਕੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਸਰਕਾਰਾਂ ਦਾ ਬੜਾ ਵੱਡਾ ਰੋਲ ਹੈ, ਬਹੁਤ ਕੁਝ ਸਰਕਾਰਾਂ ਜੇਕਰ ਚਾਹੁੰਦੇ, ਅਦਰ ਸਟੇਟਾਂ ਵੀ ਤਾਂ ਹੈਗੀਆਂ ਹੀ ਨੇ, ਜੇ ਉਹ ਸਟੇਟਾਂ ਕਾਮਯਾਬ ਹੋ ਸਕਦੀਆਂ ਨੇ ਬਿਜ਼ਨਸ ਦੇ ਵਿੱਚ ਤੇ ਇੰਡਸਟਰੀ ਦੇ ਵਿੱਚ, ਤੇ ਪੰਜਾਬ ਕਿਉਂ ਨਹੀਂ ਹੋ ਸਕਦਾ?
ਹਾਂਜੀ
ਸੋ ਇਹ ਸੋਚਣਾ ਪੈਣਾ।
ਜੀ, ਜਿਵੇਂ ਤੁਸੀਂ ਗੱਲ ਕੀਤੀ ਬਿਜ਼ਨਸ ਦੀ, ਤਾਂ ਮੈਂ ਇੱਥੇ ਇੱਕ ਪੱਖ ਇਹ ਵੀ ਰੱਖਣਾ ਚਾਹੂੰਗੀ ਕਿ ਆਪਣੇ ਪੰਜਾਬ ਦੇ ਵਿੱਚ ਨਾ ਖੇਤੀਬਾੜੀ ਪਹਿਲਾਂ ਬਹੁਤ ਜ਼ਿਆਦਾ ਹੁੰਦੀ ਸੀ, ਪਰ ਅੱਜ ਦਾ ਜਿਹੜਾ ਯੂਥ ਹੈ ਉਹ ਬਹੁਤ ਘੱਟ ਗਿਆ, ਉਹਨਾਂ ਦਾ ਰੁਝਾਨ ਉਸ ਚੀਜ਼ ਵਿੱਚ ਵੀ ਨਹੀਂ ਹੈ। ਤਾਂ ਇਸ ਬਾਰੇ ਕੀ ਹੱਲ ਹੋ ਸਕਦਾ, ਇਹਦਾ ਕੀ ਹੱਲ ਹੋ ਸਕਦਾ?
ਭੈਣ ਜੀ, ਖੇਤੀ ਵੀ ਨਾ ਅੱਜ ਕੱਲ੍ਹ ਜਿਹੜੀ ਆ ਹੁਣ ਸੌਖੇ ਸਾਧਨ ਰਹਿ ਗਏ।
ਹਾਂਜੀ
ਪਹਿਲਾਂ ਕੀ ਸੀ ਵੀ ਹੱਥ ਬਲਦਾਂ ਨਾਲ ਕਰਨੀ, ਹੁਣ ਟਰੈਕਟਰਾਂ ਦੇ ਉੱਪਰ ਆ ਗਈ। ਗੱਲ ਇਹ ਹੈ ਕਿ ਖਰਚੇ ਫਿਰ ਅਸੀਂ ਵਧਾ ਲਏ।
ਹਾਂਜੀ
ਉਸ ਤੋਂ ਬਾਅਦ ਪਹਿਲਾਂ ਕੋਈ ਪੈਸਟੀਸਾਈਡ ਨਹੀਂ ਸੀ, ਹੁਣ ਸਪਰੇਅ ਤੇ ਯੂਰੀਆ ਤੋਂ ਬਿਨਾਂ ਫਸਲਾਂ ਨਹੀਂ ਹੁੰਦੀਆਂ। ਵੱਡਾ ਦੁੱਖ ਹੈ ਮੰਡੀਕਰਨ ਨਹੀਂ ਹੈ ਸਾਡਾ।
ਹਾਂ
ਬੜੀਆਂ ਫਸਲਾਂ ਨੇ ਜਿਹੜੀਆਂ ਅਸੀਂ ਇੱਥੇ, ਮੈਂ ਉਹ ਖੁਦ ਔਰਗੈਨਿਕ ਫਾਰਮਰ ਰਿਹਾ, ਮੈਂ ਸਟੀਵੀਆ ਉੱਪਰ ਵੀ ਕੰਮ ਕੀਤਾ, ਮੈਂ ਔਰਗੈਨਿਕ ਫਾਰਮਿੰਗ 'ਤੇ ਕੰਮ ਕੀਤਾ। ਦੁੱਖ ਕੀ ਹੁੰਦਾ ਵੀ ਜਦੋਂ ਅਸੀਂ ਉਹਨੂੰ ਵੇਚਣ ਦੀ ਗੱਲ ਕਰਦੇ ਹਾਂ, ਮੰਡੀ ਵਿੱਚ ਉਹ ਰੇਟ ਵਿਕਦਾ ਨਹੀਂ, ਮਿਹਨਤ ਸਾਡੀ ਜ਼ਿਆਦਾ ਹੁੰਦੀ ਹੈ, ਦੁਖੀ ਹੋ ਕੇ ਸਾਨੂੰ ਛੱਡਣਾ ਪੈਂਦਾ ਕੰਮ। ਸੋ ਇਸ ਕਰਕੇ ਮੰਡੀਕਰਨ ਦਾ ਹੋਣਾ ਵੀ ਬੜਾ ਜ਼ਰੂਰੀ ਹੈ। ਸਾਨੂੰ ਵਾਜਬ ਰੇਟ ਜਿਹੜਾ, ਐਵੇਂ ਤੇ ਨਹੀਂ ਆ ਜਿਹੜੀ ਕਿਸਾਨੀ ਸੰਘਰਸ਼ ਜਿਹੜਾ ਵੀ ਸਾਨੂੰ MSP ਜਿਹੜੀ ਹੈ ਇਹ ਲਾਗੂ ਹੋਵੇ।
ਹਾਂਜੀ
ਸੋ ਇਸੇ ਕਰਕੇ ਕਿਸਾਨੀ ਸੰਘਰਸ਼ ਚੱਲਦੇ ਪਏ ਨੇ। ਸੋ ਇਹ ਵੱਡੀ ਵੱਡੀ ਜਿਹੜੀ ਘਾਟ ਹੈ ਪੰਜਾਬ ਦੇ ਵਿੱਚ। ਪੰਜਾਬ ਅੱਜ ਵੀ ਜਿਹੜੀ ਫਸਲ ਕਹੋ ਪੰਜਾਬ ਉਹ ਫਸਲ ਪੈਦਾ, ਬਦਾਮ ਕਹੋ ਬਦਾਮ ਕਰ ਦੇਗਾ, ਸੇਬ ਕਹੋ ਸੇਬ ਪੰਜਾਬ 'ਚ ਪੈਦਾ, ਸਭ ਕੁਝ ਪੰਜਾਬ 'ਚ ਹੋਏਗਾ, ਪਰ ਮੰਡੀਕਰਨ ਨੂੰ ਸਹੀ ਤਰੀਕੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਫਿਰ ਫਾਇਦਾ ਵੀ ਨਹੀਂ। ਤੇ ਅੱਜ ਕੱਲ੍ਹ ਤਾਂ 5 ਰੁਪਏ ਕਿੱਲੋ ਲੈ ਕੇ ਬੀਜ ਬੀਜਿਆ ਹੁੰਦਾ ਆਲੂ ਦਾ, ਤੇ 2 ਰੁਪਏ ਕਿੱਲੋ ਤੁਸੀਂ ਬਾਜ਼ਾਰ 'ਚ ਕਹੋ ਜੀ ਵੇਚਣੇ ਨੇ।
ਹਾਂ ਬਿਲਕੁਲ
ਸੋ ਇਸ ਕਰਕੇ ਨੁਕਸਾਨ ਵੱਡਾ ਇਹ ਹੈ ਸਾਡੇ ਵਾਸਤੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, thank you ਜੀ।
ਧੰਨਵਾਦ ਤੁਹਾਡਾ ਵੀ ਭੈਣ ਜੀ, ਬਹੁਤ ਬਹੁਤ ਧੰਨਵਾਦ।
Pal Kharoud ਜੀ ਮੇਰੇ ਨਾਲ ਨੇ, ਉਹਨਾਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇਹ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਅਰਦਾਸ ਦੇ ਪ੍ਰੀਮੀਅਰ ਤੇ ਪਹੁੰਚੇ ਹੋ ਤਾਂ ਜਦੋਂ ਤੁਸੀਂ ਟ੍ਰੇਲਰ ਜ਼ਰੂਰ ਵੇਖਿਆ ਹੋਏਗਾ, ਤਾਂ ਕੀ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਇਆ ਪਹਿਲਾਂ?
ਜੀ ਜੀ। ਦੇਖੋ, ਅਰਦਾਸ ਉਹਨਾਂ ਨੇ ਲਿਖਿਆ ਅਰਦਾਸ ਸਰਬੱਤ ਦੇ ਭਲੇ ਦੀ।
ਹਾਂਜੀ।
ਇਹ ਇੱਕੋ ਸ਼ਬਦ ਇਨਸਾਨ ਨੂੰ ਖਿੱਚ ਕੇ ਲੈ ਕੇ ਆਉਂਦਾ ਵੀ ਉਹ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੇ ਨੇ, ਉਹ ਸਾਡੇ ਬੱਚਿਆਂ ਨੂੰ ਚੰਗੀ ਚੀਜ਼ ਦੇ ਰਹੇ ਨੇ। ਸਾਡਾ ਫਰਜ਼ ਬਣਦਾ ਹਰੇਕ ਇਨਸਾਨ ਦਾ ਇੱਦਾਂ ਦੀਆਂ ਮੂਵੀਆਂ ਨੂੰ, ਇੱਦਾਂ ਦੇ ਇਨਸਾਨਾਂ ਨੂੰ ਸਪੋਰਟ ਕਰਨਾ। ਦੇਖੋ, ਅਰਦਾਸ ਪਹਿਲਾਂ ਵਾਲੀ ਜਿਹੜੀ ਮੂਵੀ ਸੀਗੀ, ਉਹਨਾਂ ਨੇ ਲੋਕਾਂ ਦਾ ਇੰਨਾ ਕੁ ਦਿਲ ਜਿੱਤਿਆ ਤੇ ਸਾਡੇ ਬੱਚਿਆਂ ਨੂੰ ਮਤਲਬ ਚੰਗੇ ਰਸਤੇ ਤੋਰਤਾ। ਦੇਖੋ, ਕਿਸੇ ਇਨਸਾਨ ਨੂੰ ਕਈ ਵਾਰੀ ਇੱਕ ਚੀਜ਼ ਦੀ ਉਹ ਲੋੜ ਹੁੰਦੀ ਹੈ, ਇੱਕ ਕਲਿੱਕ ਦੀ, ਕਿਸੇ ਮਾੜੇ ਕੰਮ ਚੋਂ ਨਿਕਲਣ ਲਈ ਜੀ।
ਜੀ।
ਇਸ ਕਰਕੇ ਬਹੁਤ ਐਪਰੀਸ਼ੀਏਟ ਕਰਦੇ ਹਾਂ ਅਸੀਂ, ਬਹੁਤ ਵਧਾਈ ਦੇ ਪਾਤਰ ਆ ਸਾਰੀ ਟੀਮ। ਸਾਨੂੰ ਵੀ ਜਦੋਂ ਖੁਸ਼ੀ ਹੋਈ, ਜਦੋਂ ਸਾਨੂੰ ਸੱਦਾ ਗਿਆ ਔਰ ਵੀ ਸਾਨੂੰ ਵੀ ਇੱਕ ਚੰਗੇ ਕਾਰਜ ਦੇ ਵਿੱਚ ਇਹਨਾਂ ਨੇ ਬੁਲਾਇਆ ਜੀ ਵੀਰ ਉਹਨਾਂ ਨੇ, ਤੇ ਅਸੀਂ ਤਾਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਇੱਦਾਂ ਦੀਆਂ ਮੂਵੀਆਂ ਜਿਵੇਂ ਬੀਬੀ ਰਜਨੀ ਜੀ ਦੇ ਨਾਮ ਤੇ ਬਣੀ, ਇਤਿਹਾਸ ਤੇ ਕਿੰਨੀਆਂ ਬਣੀਆਂ, ਉਹਨਾਂ ਨੂੰ ਕਾਮਯਾਬੀ ਮਿਲੇ ਤੇ ਹੋਰ ਇਤਿਹਾਸ ਤੇ ਕੰਮ ਕਰਨ, ਸਾਡੇ ਬੱਚਿਆਂ ਨੂੰ ਸਹੀ ਰਸਤੇ ਤੋਰਨ ਜੀ।
ਜੀ, ਜੇ ਅਸੀਂ ਗੱਲ ਕਰੀਏ ਸਰਬੱਤ ਦੇ ਭਲੇ ਦੀ ਤਾਂ ਉਹਦੇ ਵਿੱਚ ਤੁਹਾਡਾ ਨਾਮ ਵੀ ਆਉਂਦਾ ਹੈ। ਤਾਂ ਤੁਸੀਂ ਹੁਣ ਤੱਕ ਬਹੁਤ ਲੋਕਾਂ ਦੀ ਜਿਹੜੀ ਹੈ ਮਦਦ ਕੀਤੀ ਹੈ, ਅੱਗੇ ਵੀ ਕਰ ਰਹੇ ਹੋ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਹਿੰਮਤ ਤੁਹਾਨੂੰ ਕਿੱਥੋਂ ਮਿਲਦੀ ਹੈ, ਉਹ ਜਜ਼ਬਾ ਤੁਹਾਡੇ ਅੰਦਰ ਕਿੱਥੋਂ ਆਇਆ?
ਦੇਖੋ ਜੀ, ਸਾਡਾ ਕੰਮ ਹੈਗਾ ਜੀ ਮੈਂਟਲੀ ਬੰਦਿਆਂ ਨੂੰ ਸਾਂਭਣਾ।
ਬਿਲਕੁਲ।
ਜਿਹੜੇ ਮੈਂਟਲੀ ਵੀਰ ਘਰਾਂ 'ਚ ਜਿਨ੍ਹਾਂ ਦੇ ਸੰਗਲ ਲੱਗੇ ਪਏ ਨੇ ਜਾਂ ਜਿਹੜਿਆਂ ਦੇ ਕੀੜੇ ਤੱਕ ਚੱਲ ਗਏ, ਸਾਡੀ ਲਾਈਫ ਚੇਂਜ ਹੋਈ ਭੈਣੇ। ਇੱਕ ਕੀੜੇ ਵਾਲੀ ਸਾਨੂੰ ਬੀਬੀ ਮਿਲੀ ਸੀ, ਅਸਲ ਸਾਡੀ ਲਾਈਫ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਦਲਤੀ ਜੀ। ਕੋਈ ਗੁਰੂ ਮਹਾਰਾਜ ਨੂੰ ਸਾਡੇ ਤੇ ਤਰਸ ਆ ਗਿਆ ਹੋਣਾ, ਅਸੀਂ ਵੀ ਭੱਜੇ ਫਿਰਦੇ ਸੀ ਫੈਸ਼ਨ ਦੀ ਦੁਨੀਆ 'ਚ, ਗੁਰੂ ਮਹਾਰਾਜ ਨੇ ਇਹੋ ਜਿਹੀ ਕਿਰਪਾ ਕੀਤੀ ਜੀ, ਇੱਕ ਬੀਬੀ ਤੋਂ ਕਾਰਜ ਸ਼ੁਰੂ ਹੋ ਕੇ ਅੱਜ ਉੱਥੇ 900 ਬੰਦੇ ਦਾ ਇਲਾਜ ਚੱਲ ਰਿਹਾ ਔਰ 125 ਤੋਂ ਪਲੱਸ ਮੈਂਬਰ ਆਪਣੇ ਕੋਲੇ ਪੱਕੇ ਰਹਿੰਦੇ ਨੇ। ਅੱਗੇ ਬਿਲਡਿੰਗ ਬਣ ਰਹੀ ਆ 200 ਬੈੱਡ ਦੀ ਹੋਰ। ਇਹ ਕਿਉਂ ਬਣਾਉਣੀ ਪੈ ਰਹੀ ਆ? ਕਿਉਂਕਿ ਸਾਡੀ ਸਰਕਾਰ ਹੈਲਥ ਲਈ ਕੁਛ ਨਹੀਂ ਕਰ ਰਹੀ। ਇੱਕ ਦਿਨ ਸਮਾਂ ਆਵੇ, ਸਾਡੀ ਤਾਂ ਇਹ ਅਰਦਾਸ ਆ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਵੀ ਜਿਹੜੀ ਖੁਸ਼ੀ ਨਾਲ ਉਹਨੂੰ ਬਣਾ ਰਹੇ ਹਾਂ ਆਸ਼ਰਮ ਨੂੰ, ਇੱਕ ਦਿਨ ਉਸੇ ਆਸ਼ਰਮ ਨੂੰ ਲਚਕਾਣੀ ਪਿੰਡ ਦੇ ਵਿੱਚੋਂ ਆਪਾਂ ਖਤਮ ਕਰ ਦਈਏ, ਖਾਲੀ ਕਰ ਦਈਏ, ਕੋਈ ਦੁਖੀ ਨਾ ਹੋਵੇ, ਕਿਸੇ ਦੇ ਘਰੇ ਸੰਗਲ ਨਾ ਲਾਉਣਾ ਪਵੇ ਮਾਂ ਨੂੰ, ਕੋਈ ਸੜਕਾਂ 'ਤੇ ਨਾ ਰੁਲੇ, ਕਿਸੇ ਦੇ ਕੀੜੇ ਨਾ ਪੈਣ ਤੇ ਕਿਸੇ ਨੂੰ ਕੋਈ ਬੰਧੂਆ ਬਣਾ ਕੇ ਨਾ ਰੱਖੇ ਜੀ। ਜੀ
ਜਦੋਂ ਤੁਹਾਡੀਆਂ ਅਸੀਂ ਵੀਡੀਓਜ਼ ਦੇਖਦੇ ਹਾਂ ਤਾਂ ਬਹੁਤ ਜ਼ਿਆਦਾ ਮੋਟੀਵੇਟ ਹੁੰਦੇ ਹਾਂ, ਤਾਂ ਤੁਹਾਡੀਆਂ ਇਹ ਵੀਡੀਓਜ਼ ਦੇਖ ਕੇ ਯੂਥ ਦੇ ਕਿੰਨੇ ਲੋਕ ਆ ਜਿਹੜੇ ਤੁਹਾਡੇ ਨਾਲ ਜੁੜੇ?
ਜੀ। ਸਾਡੇ ਨਾਲ ਭੈਣੇ ਬਹੁਤ ਸੰਗਤ ਆ ਜੀ। ਹੁਣ ਤਾਂ YouTube ਰਾਹੀਂ ਮੇਰੇ ਨਾਮ ਦੇ ਉੱਪਰ ਇਹ ਚੈਨਲ ਆ pal kharoud ਦੇ ਨਾਮ ਤੇ, ਮਿਲੀਅਨ ਮਿਲੀਅਨ ਸੰਗਤ ਨੇ ਸਾਨੂੰ ਭੈਣੇ ਬਹੁਤ ਸਪੋਰਟ ਕਰੀ ਸੰਗਤ ਨੇ। ਅਸੀਂ ਤਾਂ ਨਾ ਜੀ ਤੁਹਾਡੀ ਇਹ ਵੀਡੀਓ ਰਾਹੀਂ ਵੀ ਧੰਨਵਾਦ ਕਰਦੇ ਹਾਂ ਉਹਨਾਂ ਰੂਹਾਂ ਦਾ। ਸਾਨੂੰ ਉੱਥੇ ਰਾਸ਼ਨ ਕੀ ਦੁੱਧ, ਮੈਂ ਕਹਿੰਦਾ ਕਦੇ ਕਿਸੇ ਚੀਜ਼ ਦੀ ਨਾ ਭੈਣ ਭਰਾਵਾਂ ਨੇ ਮਦਦ ਪਿੱਛੋਂ ਕਮੀ ਨਹੀਂ ਆਉਣ ਦਿੱਤੀ। ਪਰ ਅਸੀਂ ਵਾਅਦਾ ਕਰਦੇ ਹਾਂ ਇੱਕ ਦਿਨ ਸਮਾਂ ਆਊਗਾ, ਪਟਿਆਲੇ ਜ਼ਿਲ੍ਹੇ 'ਚ ਲਚਕਾਣੀ ਪਿੰਡ ਦੇ ਵਿੱਚ ਬਹੁਤ ਵੱਡਾ ਆਸ਼ਰਮ ਹੋਊਗਾ, ਜਿਹਦੇ ਵਿੱਚ 1000, 1500, 2000 ਬੈੱਡ ਦਾ ਜਿਹੜਾ ਸਾਡੇ ਵੀਰਾਂ ਨੂੰ ਚੰਗੀ ਜ਼ਿੰਦਗੀ ਮਿਲੂਗੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਜੀ। ਜੀ
ਜੀ, ਵਾਹਿਗੁਰੂ ਹਮੇਸ਼ਾ ਤੁਹਾਡੇ ਤੇ ਕਿਰਪਾ ਬਣਾਈ ਰੱਖੇ ਇਸੇ ਤਰ੍ਹਾਂ। ਤੁਸੀਂ ਜਿੱਦਾਂ ਲੋਕਾਂ ਦੀ ਮਦਦ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਕੁਝ ਕੇਸ ਇੱਦਾਂ ਦੇ ਵੀ ਹੁੰਦੇ ਆ ਜਿਹੜੇ ਹੌਲੀ ਹੌਲੀ ਮੈਂਟਲੀ ਜਿਹੜੀ ਚੀਜ਼ ਹੈ ਉਹ ਵੱਧਦੀ ਜਾਂਦੀ ਹੈ, ਤਾਂ ਉਹ ਇਸ ਹੱਦ ਤੱਕ ਪਹੁੰਚ ਜਾਂਦੇ ਨੇ ਵੀ ਆਪਣੇ ਪੰਜਾਬ ਦੇ ਵਿੱਚ ਬਹੁਤੇ ਲੋਕਾਂ ਨੂੰ ਇਸ ਬਾਰੇ ਅਵੇਅਰਨੈਸ ਹੀ ਹੈ ਨਹੀਂ ਕਿ ਇਹ ਇੱਕ ਬਿਮਾਰੀ ਹੈ।
ਜੀ ਬਿਲਕੁਲ।
ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ, ਜਿਹੜੇ ਮੈਂਟਲੀ ਬੰਦੇ ਨੇ ਉਹਨਾਂ ਲਈ ਅਵੇਅਰ ਘੱਟ ਨੇ ਆਪਣੇ।
ਹਾਂਜੀ।
ਦੇਖੋ, ਸਾਡੇ ਕੋਲ ਹਰੇਕ ਤਰ੍ਹਾਂ ਦਾ ਮਨੁੱਖ ਬੈਠਾ ਜੀ। ਸਾਡੇ ਕੋਲੇ ਬਾਪੂ ਲਾਲ ਸਿੰਘ ਬੈਠਾ, ਜਿਹੜਾ ਕਿਸੇ ਟਾਈਮ ਪੜ੍ਹਿਆ ਲਿਖਿਆ ਵਿਅਕਤੀ, ਕਿਸੇ ਟਾਈਮ ਰਾਜਦੂਤ ਤੇ ਜਾਂਦਾ ਸੀ ਐਮਏ ਕਰਨ, ਸਾਨੂੰ ਉਹ ਬਿਨਾਂ ਕੱਪੜਿਆਂ ਤੋਂ ਪਟਿਆਲੇ ਤੋਂ ਮਿਲਿਆ।
ਹਾਂਜੀ।
ਸਾਡੇ ਕੋਲੇ ਪੰਜਾਬ ਪੁਲਿਸ ਦਾ ਜਵਾਨ ਬੈਠਾ, ਸਾਡੇ ਕੋਲੇ ਫੌਜੀ ਬੈਠਾ, ਸਾਡੇ ਕੋਲੇ NRI ਵੀਰ ਬੈਠੇ ਨੇ, ਸਾਡੇ ਕੋਲੇ UK ਵਾਲਾ ਵੀਰ ਬੈਠਾ ਜਿਹੜਾ ਕਿਸੇ ਟਾਈਮ UK ਰਹਿੰਦਾ ਸੀ, ਕੋਈ ਸਮਾਂ ਐਸਾ ਆ ਗਿਆ ਉਹਦੇ ਪੈਰ 'ਚ ਕੀੜੇ, ਨਰਕਾਂ ਦੀ ਜ਼ਿੰਦਗੀ ਜੀ ਰਿਹਾ। ਸਾਡੇ ਕੋਲੇ ਆਸਟ੍ਰੇਲੀਆ ਵਾਲਾ ਵੀਰ ਬੈਠਾ, ਹਰੇਕ ਤਰ੍ਹਾਂ ਦਾ ਮਨੁੱਖ। ਦੇਖੋ, ਇੱਥੋਂ ਭੈਣੇ ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ। ਜੇ ਕੋਈ ਗਲਤ ਕਰਾਂਗੇ ਨਾ ਜੀ, ਉਹ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦੇਖਦੇ ਨੇ, ਪਰ ਜੇ ਆਪਾਂ ਕਿਸੇ ਦੀ ਜੀਵਨ ਦੇ ਵਿੱਚ ਥੋੜ੍ਹਾ ਬਹੁਤਾ ਵੀ ਯੋਗਦਾਨ ਪਾਉਣ 'ਚ ਕਾਮਯਾਬ ਹੋ ਗਏ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੋਲੇ ਪਹੁੰਚਣੀ ਆ ਆਪਣੀ ਅਰਦਾਸ। ਸਾਡੇ ਕੋਲੇ ਤਾਂ ਹਰੇਕ ਤਰ੍ਹਾਂ ਦਾ ਇਨਸਾਨ ਆ, ਸਾਡੇ ਕੋਲੇ ਤਾਂ ਐਸੇ ਮਨੁੱਖ ਵੀ ਮਿਲੇ ਸਾਨੂੰ। ਅਸੀਂ ਆਪ ਸਾਡੇ ਮੋਬਾਇਲ ਦੇ ਵਿੱਚ 100 ਕੁ ਵੀਡੀਓ ਇੱਦਾਂ ਦੀ ਆ ਭੈਣੇ, ਜਿਹਦੇ ਕਿਸੇ ਦੇ ਅੱਖਾਂ ਦੇ ਵਿੱਚ ਕੀੜੇ ਨੇ, ਕਿਸੇ ਦੇ ਬਾਥਰੂਮ ਵਾਲੀ ਜਗ੍ਹਾ 'ਚ, ਕਿਸੇ ਦੇ ਟੋਇਲਟ ਵਾਲੀ ਜਗ੍ਹਾ 'ਚ, ਸਿਰ 'ਚ, ਹੱਥਾਂ ਪੈਰਾਂ ਵਾਲੇ ਤਾਂ ਜੀ ਆਪਣੇ ਕੋਲ 3-4 ਵੀਰ ਹੁਣ ਵੀ ਨੇ। ਬੜਾ ਮਨ ਦੁਖੀ ਹੁੰਦਾ ਵੀ ਸਾਡੇ ਪੰਜਾਬ ਦੇ ਹੀ ਬੱਚਿਆਂ ਦੇ ਅੱਜ ਆਹ ਹਾਲਾਤ ਹੋ ਗਏ ਜੀ, ਵੀ ਉਹਨਾਂ ਨੂੰ ਕੀੜੇ ਤੱਕ ਖਾ ਰਹੇ ਨੇ। ਜੇ ਡਾਕਟਰ ਦੇ ਜਾਂਦੇ ਆ, ਡਾਕਟਰ ਕਹਿੰਦੇ ਨੇ ਜੇ ਪੈਰ 'ਚ ਕੀੜੇ ਨੇ ਪੈਰ ਕਟਾ ਲਓ, ਅਸੀਂ ਡਰੈਸਿੰਗ ਨਹੀਂ ਕਰ ਸਕਦੇ। ਪਰ ਸਾਡੇ ਕੋਲ ਭੈਣੇ ਉਹ ਬੰਦੇ ਵੀ ਠੀਕ ਹੋ ਕੇ ਅੱਜ ਵੀ ਅਸੀਂ ਲਿਆ ਸਕਦੇ ਸੀ 2-4 ਨੂੰ, ਪਰ ਅਸੀਂ ਨਾਲ ਨਹੀਂ ਲੈ ਕੇ ਆਏ, ਚਲੋ ਕਿਤੇ ਨਾ ਕਿਤੇ ਕਾਰਨ। ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਉਹ ਵੀਰ ਠੀਕ ਹੋ ਰਹੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਇੱਕ ਦਿਨ ਸਮਾਂ ਆਵੇ ਕਿਸੇ ਆਸ਼ਰਮ ਦੀ ਲੋੜ ਨਾ ਪਵੇ, ਕੋਈ ਵੀਡੀਓ ਪਾਉਣ ਦੀ ਲੋੜ ਨਾ ਪਵੇ ਤੇ ਕਿਸੇ ਦੇ ਕੀੜੇ ਨਾ ਪੈਣ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ।
ਜੀ ਧੰਨਵਾਦ ਜੀ ਭੈਣੇ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹੰਗ ਸਿੰਘ ਜਥੇ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ ਬਹੁਤ ਇੱਦਾਂ ਰੇਅਰ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਕੋਈ ਫਿਲਮਾਂ ਲੱਗਦੀਆਂ ਨੇ ਤਾਂ ਤੁਹਾਨੂੰ ਜਿਹੜਾ ਇਹ ਇਨਵਾਈਟ ਸਪੈਸ਼ਲ ਜਾਇਆ ਜਾਂਦਾ ਕਿ ਤੁਸੀਂ ਵੀ ਆਓ, ਦੇਖੋ ਤੇ ਆਪਣੇ ਵਿਚਾਰ ਜਿਹੜੇ ਆ ਪ੍ਰਗਟ ਕਰੋ। ਸੋ ਅੱਜ ਜਿਹੜਾ ਇਹ ਉਹ ਦਿਨ ਆ ਗਿਆ ਹੈ ਕਿ ਫਿਲਮ ਜਿਹੜੀ ਹੈ ਰਿਲੀਜ਼ ਹੋਣ ਵਾਲੀ ਹੈ, ਪ੍ਰੀਮੀਅਰ ਦੇ ਉੱਤੇ ਤੁਸੀਂ ਆਏ ਹੋ ਤਾਂ ਟ੍ਰੇਲਰ ਤੁਸੀਂ ਵੇਖਿਆ ਹੋਵੇਗਾ। ਸੋ ਪਹਿਲਾਂ ਕੀ ਵਿਚਾਰ ਆਇਆ ਮਨ ਦੇ ਵਿੱਚ ਜਦੋਂ ਇਹ ਟ੍ਰੇਲਰ ਤੁਸੀਂ ਵੇਖਿਆ?
ਸਭ ਤੋਂ ਪਹਿਲਾਂ ਤਾਂ ਜੀ ਇਹ ਜਿਹੜੀਆਂ ਇੱਦਾਂ ਦੀਆਂ ਮੂਵੀਜ਼ ਹੈਗੀਆਂ ਆ, ਉਹ ਬਣਨੀਆਂ ਚਾਹੀਦੀਆਂ, ਜਿਹਦੇ ਨਾਲ ਜਿਹੜਾ ਆ ਸਮਾਜ ਨੂੰ ਜਿਹੜਾ ਆ ਉਹ ਕੋਈ ਨਾ ਕੋਈ ਮੈਸੇਜ, ਕੋਈ ਨਾ ਕੋਈ ਸੁਨੇਹਾ ਜਿਹੜਾ ਆ ਉਹ ਜਾਣਾ, ਮਤਲਬ ਜਾਣਾ ਚਾਹੀਦਾ ਤੇ ਜਾਏਗਾ ਵੀ। ਪਿਛਲੀਆਂ ਜਿਹੜੀਆਂ ਦੋ ਮੂਵੀਜ਼ ਬਣੀਆਂ, ਉਹ ਵੀ ਬਹੁਤ ਵਧੀਆ ਆਪਣੀ ਇੱਕ ਛਾਪ ਛੱਡ ਕੇ ਗਈਆਂ, ਤੇ ਆਸ ਕਰਦਾ ਆ ਜਿਹੜੀ ਆਹ ਮੂਵੀ ਆ, ਆਹ ਵੀ ਇੱਕ ਆਪਣਾ ਚੰਗਾ ਇੰਪੈਕਟ, ਆਪਣਾ ਚੰਗੀ ਛਾਪ ਜਿਹੜੀ ਆ ਉਹ ਛੱਡ ਕੇ ਜਾਏਗੀ। ਤੇ ਮਹਾਰਾਜ ਕਿਰਪਾ ਕਰੇ ਗਾਂਹ ਜਿਹੜੀ ਆ ਟੀਮ ਆ ਇਹਦੇ ਉੱਤੇ ਇਸੇ ਤਰ੍ਹਾਂ ਜਿਹੜਾ ਸਿਰ ਤੇ ਆ ਮੇਰਾ ਰਹਿਮਤ ਭਰਿਆ ਹੱਥ ਰੱਖੇ ਤੇ ਇਹੋ ਜਿਹੇ ਕਨਸੈਪਟ ਜਿਹੜੇ ਆ ਉਹ ਲੈ ਕੇ ਆਉਂਦੇ ਰਹਿਣ ਇਹ। ਠੀਕ ਹੈ ਜੀ।
ਹਾਂਜੀ ਜੀ, ਸੋ ਫਿਲਮ ਜਿਹੜੀ ਹੈ ਸ਼ੁਰੂ ਹੋਣ ਵਾਲੀ ਹੈ, ਬਾਕੀ ਦੀ ਗੱਲਬਾਤ ਜਿਹੜੀ ਹੈ ਅਸੀਂ ਉਸ ਤੋਂ ਬਾਅਦ ਕਰਾਂਗੇ। ਸੋ ਜੀ ਧੰਨਵਾਦ ਤੁਹਾਡਾ।
ਖਾਲਸਾ, ਵਾਹਿਗੁਰੂ ਜੀ।